ਮੈਂ ਤੁਹਾਡੇ ਕਿਸੇ ਨਾਲ ਵੀ ਨਾ ਬਣਾ ਨਾ ਲੱਗ
ਹੈ ਮਾਂ?
ਸਭ ਕੁਝ ਲੁੱਟਿਆ ਗਿਆ, ਬਰਬਾਦ ਹੋ ਗਿਆ।
ਮੇਰੀ ਇਹ ਕਿਵੇਂ ਆ?
ਮੈਂ ਦੂਰੋਂ ਦੇਖਿਆ ਤਾਂ ਤੇ ਮੈਂ ਆਈ ਖਾਤ ਕੀਤਾ ਨਾ ਪੁੱਤ, ਤੇ ਮੇਰੇ ਕਨਈਆ ਪੁੱਤ ਆ ਗਿਆ।
ਹੁਣ ਠੀਕ ਆ ਤੂੰ?
ਹਾਂ, ਠੀਕ ਹੈ, ਥੋੜਾ ਫਰਕ ਹੈ।
ਮੇਰੀ ਬੇਬੇ ਰਾਜਮੀਤ ਕੌਰ ਠੀਕ ਆ?
ਅੱਗੇ ਨਾਲ ਠੀਕ ਹੈ।
ਅੱਗੇ ਨੂੰ ਠੀਕ ਆ? ਪੈਰਾਂ ਤੇ ਭਾਰ ਪੈਣ ਲੱਗ ਗਿਆ ਥੋੜਾ ਥੋੜਾ?
ਥੋੜਾ ਥੋੜਾ।
ਕੋਈ
ਕਹਿੰਦੇ ਆਪਰੇਟ ਕਰਨਾ ਹੈ।
ਹਾਂ, ਆਪਰੇਟ ਕਰਨਗੇ।
ਫਿਰ ਤਾਂ ਟਾਈਮ ਬਹੁਤ ਲੱਗ ਜਾਏਗਾ।
ਉਹ ਨਹੀਂ ਟਾਈਮ ਲੱਗਦਾ ਬੇਬੇ, ਤੂੰ ਫਿਕਰ ਕਿਉਂ ਕਰਦੀ ਆ?
ਨਹੀਂ, ਮੈਂ ਫਿਕਰ ਤੁਹਾਡੇ ਹੁੰਦੇ ਬੇਟਾ ਨਹੀਂ ਕਰ ਨਹੀਂ ਕਰਦੀ, ਨਹੀਂ ਕਰਦੀ, ਪਰ ਤਕਲੀਫ ਤਾਂ ਹੁੰਦੀ ਹੈ ਨਾ।
ਆਪਦੇ ਪੁੱਤ ਦੇ ਹੁੰਦੇ ਕੋਈ ਫਿਕਰ ਨਹੀਂ ਕਰਨਾ। ਆ ਕੋਈ ਨਾ, ਹੋਣ ਨਹੀਂ ਦਿੰਦੇ ਆਪਾਂ, ਟੀਕਾ ਲਵਾ ਕੇ ਬੇਹੋਸ਼ ਕਰਕੇ ਕਰਾਂਗੇ, ਠੀਕ ਆ?
ਨਾਲੇ ਮੇਰੇ ਪੁੱਤ ਨੂੰ ਵਧਾਈਆਂ।
ਤੈਨੂੰ ਵੀ ਮਾਂ, ਤੁਹਾਡੇ ਵੀ ਆਸ਼ੀਰਵਾਦ ਨਾਲ ਹੀ ਆ ਹਨਾ।
ਤੁਸੀਂ ਗਏ ਸੀ ਨਾ ਉਹ ਲੈਣ ਵਾਸਤੇ ਅਵਾਰਡ, ਮੈਨੂੰ ਪਤਾ ਲੱਗਿਆ ਸੀ।
ਹਾਂ ਹਾਂ ਮਾਂ,
ਹਲੇ ਤਾਂ ਇਹ ਤਾਂ ਕੁਛ ਨਹੀਂ, ਇਸ ਤੋਂ ਵੱਡੇ ਅਵਾਰਡ ਮਿਲਣੇ ਬੇਟੇ ਤੁਹਾਨੂੰ।
ਵੱਡੇ ਆ ਜਿਹੜਾ ਵਾਰਡ ਆ ਮਾਂ, ਸਭ ਤੋਂ ਵੱਡਾ ਵਾਰਡ ਆ।
ਨਹੀਂ, ਮਿਲਣੇ ਬਹੁਤ ਵਧੀਆ ਵਧੀਆ।
ਦੇਖ, ਹਾਂ ਠੀਕ ਆ ਮਾਂ, ਠੀਕ ਆ ਮਾਂ,
ਮੈਂ ਮਾਤਾ ਰਾਣੀ ਅੱਗੇ ਤੁਹਾਡੇ ਲਈ ਅਰਦਾਸ ਕਰੂੰਗੀ ਕਿ ਮੇਰੀ ਵੀ ਜਿੰਨੀ ਬਚੀ ਉਮਰ ਤੁਹਾਨੂੰ ਲੱਗ ਜਾਏ।
ਧੰਨਵਾਦ ਮਾਂ। ਨਾ ਨਾ, ਤੇਰੀ ਉਮਰ ਨਹੀਂ ਚਾਹੀਦੀ ਮਾਂ, ਤੇਰੀਆਂ ਦੁਆਵਾਂ ਚਾਹੀਦੀਆਂ।
ਨਹੀਂ, ਜਿੱਦਾਂ ਤੁਸੀਂ ਬੀੜਾ ਚੁੱਕਿਆ ਬੇਟਾ, ਬਹੁਤ ਵੱਡਾ ਚੁੱਕਿਆ।
ਨਹੀਂ ਮਾਂ, ਤੇਰੀਆਂ ਦੁਆਵਾਂ ਦੀ ਲੋੜ
ਹਰ ਇੱਕ ਬੰਦਾ ਇੰਨਾ ਨਹੀਂ ਕਰ ਸਕਦਾ, ਆਮ ਬੰਦਾ ਨਹੀਂ ਕਰ ਸਕਦਾ।
ਕੋਈ।
ਇੱਕ ਉਹਨੇ ਕੀਤਾ ਸੀ।
ਆਪਾਂ ਜਿੰਨੀਆਂ ਮੇਰੀਆਂ ਮਾਵਾਂ ਵਾ ਇੰਨਾ ਪਿਆਰ ਕਰਦੀਆਂ, ਮੈਂ ਆਮ ਥੋੜ੍ਹੀ ਆ, ਮੈਂ ਤਾਂ ਖਾਸ ਹੋ ਗਿਆ।
ਨਹੀਂ, ਉਹੀ ਕਹਿ ਰਹੇ ਨਾ, ਆਮ ਨਹੀਂ, ਆਮ ਬੰਦਾ ਕਰ ਹੀ ਨਹੀਂ ਸਕਦਾ।
ਹੂੰ
ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਭਾਈ ਕਨ੍ਹਈਆ ਜੀ ਨੇ ਕੀਤਾ ਸੀ ਨਾ, ਉਹ ਭਾਈ ਸੀ, ਇਹ ਭਾਈ ਕਨ੍ਹਈਆ ਜੀ ਹੈ।
ਹੂੰ waheguru waheguru. ਧੰਨਵਾਦ ਮਾਂ, ਧੰਨਵਾਦ ਮਾਂ, ਧੰਨਵਾਦ।
ਨਹੀਂ।
ਇਹ ਮਾਂ ਰਾਜਮੀਤ ਕੌਰ ਸਾਡੀ ਸਾਰਾ ਪਰਿਵਾਰ 1984 ਦੇ ਦੰਗਿਆਂ 'ਚ ਖੋ ਚੁੱਕੀ ਹੈ, ਪਰ ਅੱਜ ਵੀ ਇਹ ਮਾਂ ਦੇ ਬਹੁਤ ਸਾਰੇ ਧੀਆਂ ਤੇ ਬਹੁਤ ਸਾਰੇ ਪੁੱਤ ਨੇ। ਮਹੱਲੇ 'ਚ ਜਿਹੜੇ 'ਚ ਰਹਿੰਦੀ ਸੀ ਨਾ ਮਾਂ, ਉਹ ਮਹੱਲਾ ਮਾਂ ਦਾ ਧੀਆਂ ਤੇ ਪੁੱਤਾਂ ਨਾਲ ਭਰਿਆ ਪਿਆ ਸੀ, ਭੈਣਾਂ ਤੇ ਭਰਾਵਾਂ ਨਾਲ ਭਰਿਆ ਪਿਆ ਸੀ। ਮਾਤਾ ਰਾਣੀ ਦੀ ਇਹ ਭਗਤਨੀ, ਬਾਬੇ ਨਾਨਕ ਦੀ ਇਹ ਉਪਾਸ਼ਕ, ਆਪਣੇ ਖੂਨੀ ਰਿਸ਼ਤਿਆਂ ਤੋਂ ਤਾਂ ਦੂਰ ਸੀ, ਪਰ ਇਨਸਾਨੀਅਤ ਦੇ ਰਿਸ਼ਤਿਆਂ ਨਾਲ ਜੁੜੀ ਹੋਈ ਸੀ।
ਔਰ ਸਭ ਤੋਂ ਵੱਡੀ ਤਾਂ ਗੱਲ,
ਨੌਕਰੀ ਕਰਦੀ ਸੀ ਫੈਕਟਰੀ 'ਚ, ਉਹਦੇ ਵਿੱਚੋਂ ਵੀ ਪੈਸੇ ਦਾਨ ਕਰਦੀ ਸੀ, ਲੋਕਾਂ ਦੀ ਮਦਦ ਕਰਦੀ ਸੀ। ਇਹ ਮਾਂ
ਮੈਂ ਦਾਨ ਨਹੀਂ ਕੀਤਾ ਬੇਟਾ, ਨਹੀਂ ਕੀਤਾ ਮੈਂ, ਮੇਰੀ ਇੰਨੀ ਔਕਾਤ ਨਹੀਂ।
ਨਹੀਂ ਕੀਤਾ ਨਾ,
ਗੁਰੂ ਮਹਾਰਾਜ ਦੇ ਸਿਰਫ ਵਚਨ ਸੀ ਕਿ ਦਸਵੰਧ ਕੱਢਣਾ ਹੈ ਤੇ ਕਿਰਤ ਕਰੋ ਤੇ ਵੰਡ ਕੇ ਛਕੋ, ਨਾਮ ਜਪਦੇ ਰਹੋ।
ਬਸ ਬਸ, ਨਾਮ ਜਪੋ, waheguru
ਬਸ ਮੈਂ ਉਹਨਾਂ ਦੇ ਚਾਲੇ ਤੇ ਚੱਲ ਰਹੀ ਪੁੱਤਰ, ਹੋਰ ਮੇਰੇ ਕੋਲ ਕੁਛ ਨਹੀਂ ਹੈ,
ਵਾਹ waheguru waheguru.
ਮੇਰੀ ਔਕਾਤ ਨਹੀਂ ਹੈ। ਬਸ ਇੰਨੀ ਖੁਸ਼ ਨਸੀਬ ਹੈ ਕਿ ਮੈਨੂੰ ਇੱਕ ਪੁੱਤਰ ਮਿਲਿਆ, ਉਹ ਵੀ ਐਡਾ ਮਹਾਨ ਸ਼ਖਸ ਬਣੇਗਾ ਨਾ ਕਿ ਉਹ ਭਾਈ ਕਨ੍ਹਈਆ ਜੀ ਸੀ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਇਹ ਭਾਈ ਕਨ੍ਹਈਆ ਜੀ ਹੋਏਗਾ।
ਵਾਹਿਗੁਰੂ ਵਾਹਿਗੁਰੂ। ਮਾਂ, ਜਿਹੜੀ ਤੁਸੀਂ ਸੇਵਾ ਕਰਦੇ ਰਹੇ ਨਾ, ਉਹਦੇ ਸਰੂਪ 'ਚ ਹੀ ਤੁਹਾਨੂੰ ਆਹ ਮਹਾਰਾਜ ਨੇ supneya da ghar ਭੇਜਿਆ, ਸਾਨੂੰ ਕਲਯੁਗੀਆਂ ਨੂੰ ਸੇਵਾ ਬਖਸ਼ੀ ਹੈ ਤੁਹਾਡੀ। ਹੂੰ
ਬਹੁਤ ਵੱਡੀ ਕਾਲਣਾ ਤੁਹਾਡੀ ਬੇਟਾ, ਬਹੁਤ ਵੱਡੀ ਪੁੱਤਰ।
ਧੰਨਵਾਦ ਮਾਂ, ਬੈਠੋ ਮਾਂ।
ਨਹੀਂ, ਧੰਨਵਾਦ ਨਹੀਂ ਦੇਣਾ ਮੈਨੂੰ।
ਠੀਕ ਹੈ ਮਾਂ, ਵਾਪਸ ਲੈ ਲੈਂਦੇ, ਧੰਨਵਾਦ। ਠੀਕ ਹੈ ਰਾਜਮੀਤ ਕੁਰੇ, ਬਹਿ ਜਾ, ਬਹਿ ਜਾ ਹੁਣ, ਠੀਕ ਹੈ, ਬੈਠ ਜਾ, ਹੌਲੀ ਕਿਤੇ ਕੇ ਬੈਠ ਜਾ। ਧਿਆਨ ਨਾਲ, ਧਿਆਨ ਨਾਲ, ਡਿੱਗ ਨਾ ਪਿਓ। ਉੱਪਰ ਨੂੰ ਕਰਕੇ ਬਿਠਾਵਾਂ?
ਨਹੀਂ, ਮੈਂ ਪਕੜ ਕੇ ਮੈਂ ਦੇਖਿਆ ਨਾ ਤਾਂ ਮੈਂ ਹੱਥ ਕੀਤਾ ਉੱਪਰ, ਮੈਂ ਕਿਹਾ ਕਿਤੇ ਉੱਥੋਂ ਹੀ ਨਾ ਮੁੜ ਜਾਵੇ ਮੇਰਾ ਪੁੱਤਰ ਮੈਨੂੰ ਮਿਲਿਆ।
ਨਹੀਂ ਨਹੀਂ ਮਾਂ।